ਰਾਧੇ ਰਾਧੇ। ਪੰਜਾਬੀ ਕਹਾਣੀਆਂ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਕਹਾਣੀ ਜ਼ਿੰਦਗੀ ਦਾ ਹੌਂਕਾ, ਕਹਾਣੀਕਾਰ ਨੇ ਬਰਾੜ ਜੈਸੀ ਜੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਵੇਗੀ। ਸਰਕਾਰੀ ਕੰਨਿਆ ਸਕੂਲ ਵਿੱਚ ਬਾਰ੍ਹਵੀਂ ਪਾਸ ਕਰ ਲਈ ਸੀ। ਘਰਦਿਆਂ ਨੇ ਉਹਨੂੰ ਆਈਲੈਟਸ ਕਰਨ ਲਾ ਦਿੱਤਾ। ਸੱਤ ਬੈਂਡ ਵੀ ਆ ਗਏ। ਘਰਦਿਆਂ ਨੂੰ ਪਤਾ ਸੀ ਕਿ ਬੈਂਡ ਤਾਂ ਆ ਹੀ ਜਾਣੇ ਨੇ, ਤਾਂ ਹੀ ਰਿਸ਼ਤੇਦਾਰਾਂ ਵਿੱਚ ਪਹਿਲਾਂ ਹੀ ਕਹੀ ਬੈਠੇ ਸੀ, ਜੇ ਕੋਈ ਚੰਗਾ ਰਿਸ਼ਤਾ ਹੋਵੇ ਤਾਂ ਦੱਸਿਓ। ਵੀਜ਼ਾ ਆਉਣ ਤੋਂ ਬਾਅਦ ਅਖਬਾਰ ਵਿੱਚ ਐਡ ਵੀ ਦੇ ਦਿੱਤੀ, ਨਾਲ ਲਿਖ ਦਿੱਤਾ, ਉਹੀ ਸੰਪਰਕ ਕਰਨ ਜੋ ਵਿਆਹ ਤੇ ਪੜ੍ਹਾਈ ਦਾ ਖਰਚਾ ਚੱਕ ਸਕਣ। ਕਿੰਨੇ ਰਿਸ਼ਤੇ ਆਏ ਪਰ ਕੋਈ ਪਸੰਦ ਨਹੀਂ ਆਇਆ। ਉਹਦੀ ਭੂਆ ਨੇ ਆਪਣੇ ਦਿਓਰ ਦੇ ਮੁੰਡੇ ਦਾ ਰਿਸ਼ਤਾ ਕਰਵਾਉਣ ਦੀ ਗੱਲ ਉਹਦੇ ਪਿਓ ਦੇ ਕੰਨਾਂ 'ਚੋਂ ਕੱਢੀ ਤੇ ਕਿਹਾ, ਕੁੜੀ ਰਾਜ ਕਰੂਗੀ। ਮੁੰਡਾ ਕੁੜੀ ਤੋਂ ਪੰਜ ਸਾਲ ਵੱਡਾ ਸੀ, ਪਰ ਫਿਰ ਵੀ ਘਰਦਿਆਂ ਨੇ ਭੂਆ ਦੀ ਗੱਲ ਨਾ ਮੋੜੀ ਤੇ ਵਿਆਹ ਦੀ ਗੱਲ ਚੱਲ ਪਈ। ਵਿਆਹ ਵੀਜ਼ਾ ਆਉਣ ਤੇ ਹੋਵੇਗਾ। ਇਹ ਗੱਲ ਕਰਮ ਲਈ ਗਈ ਸੀ ਕਿ ਜੇ ਵੀਜ਼ਾ ਨਾ ਆਇਆ ਤਾਂ ਵਿਆਹ ਵੀ ਨਹੀਂ ਕਰਾਂਗੇ। ਉਹਦਾ ਵੀਜ਼ਾ ਆ ਗਿਆ ਤੇ ਵਿਆਹ ਵੀ ਕਰ ਦਿੱਤਾ ਗਿਆ। ਸਭ ਇੰਨਾ ਛੇਤੀ ਛੇਤੀ ਹੋਇਆ ਕਿ ਕੁੜੀ ਨੂੰ ਕੁਝ ਨਾ ਸੋਚਣ ਦਿੱਤਾ ਗਿਆ। ਵਿਆਹ ਤੋਂ ਪੰਦਰਾਂ ਦਿਨਾਂ ਬਾਅਦ ਕੁੜੀ ਕੈਨੇਡਾ ਚਲੀ ਗਈ। ਨੱਪ ਘੁੱਟ ਕੇ ਰੱਖੀ ਨੂੰ ਕੈਨੇਡਾ ਜਾ ਕੇ ਪਤਾ ਲੱਗਿਆ ਕਿ ਘਰ ਦੀਆਂ ਕੰਧਾਂ ਤੋਂ ਬਿਨਾਂ ਵੀ ਦੁਨੀਆ ਬਹੁਤ ਸੋਹਣੀ ਆ। ਉਹਨੂੰ ਸ਼ਾਹਰੁਖ ਖਾਨ ਦੀਆਂ ਫਿਲਮਾਂ ਵਾਲੇ ਸੀਨ ਯਾਦ ਆਉਣ ਲੱਗੇ ਸੀ। ਗੋਰੇ ਗੋਰੀਆਂ ਨੂੰ ਹੱਥਾਂ 'ਚ ਹੱਥ ਪਾਈ ਦੇਖਦੀ ਉਹਦੇ ਮਨ ਵਿੱਚ ਇੱਕ ਲੂਣੀ ਜਿਹੀ ਉੱਠਦੀ ਕਿ ਮੈਂ ਵੀ ਲਵ ਮੈਰਿਜ ਕਰਵਾਉਣੀ ਸੀ। ਪਹਿਲਾਂ ਇੱਕ ਦੂਜੇ ਨੂੰ ਜਾਣਨਾ ਸੀ, ਘੁੰਮਣਾ ਫਿਰਨਾ ਸੀ, ਫੇਰ ਵਿਆਹ ਕਰਵਾਉਣਾ ਸੀ। ਉਹ ਖਿਆਲਾਂ ਦੇ ਘਰ ਬਣਾਉਂਦੀ ਰਹਿੰਦੀ। ਘਰ ਵਾਲੇ ਦਾ ਦਿਹਾੜੀ 'ਚ ਕਿੰਨੀ ਵਾਰ ਫੋਨ ਆਉਂਦਾ ਤੇ ਪੁੱਛਦਾ ਰਹਿੰਦਾ, ਕੀ ਕਰ ਰਹੀ ਆਂ, ਕਿੱਥੇ ਆਂ, ਕਿਹਦੇ ਨਾਲ ਏਂ, ਕਿਹਦੇ ਨਾਲ ਘੁੰਮਣ ਗਈ ਸੀ। ਉਹ ਸਫਾਈਆਂ ਦਿੰਦੀ ਰਹਿੰਦੀ। ਮੁੰਡੇ ਦੇ ਦਿਲ 'ਚ ਸ਼ੁਰੂ ਤੋਂ ਡਰ ਸੀ ਕਿਧਰੇ ਕੁੜੀ ਉੱਥੇ ਜਾ ਕੇ ਬਦਲ ਹੀ ਨਾ ਜਾਵੇ। ਕਦੇ-ਕਦੇ ਕੁੜੀ ਅਸਾਈਨਮੈਂਟ ਤੇ ਨੌਕਰੀ 'ਚ ਉਲਝੀ ਰਹਿੰਦੀ। ਖਿਝੀ ਹੋਈ ਆਪਣੇ ਘਰ ਵਾਲੇ ਦਾ ਫੋਨ ਵੀ ਨਾ ਚੁੱਕਦੀ ਤੇ ਕੱਟ ਵੀ ਦਿੰਦੀ। ਕਦੇ ਚੁੱਕ ਕੇ ਕਹਿ ਦਿੰਦੀ, ਮੈਂ ਹਜੇ ਬਿਜ਼ੀ ਹਾਂ। ਫੇਰ ਜਦ ਗੱਲ ਹੁੰਦੀ, ਮੁੰਡਾ ਸਾਰਾ ਗੁੱਸਾ ਕੁੜੀ ਤੇ ਕੱਢ ਦਿੰਦਾ। ਕਿੰਨੇ ਕਿੰਨੇ ਦਿਨ ਫਿਰ ਗੱਲ ਨਾ ਕਰਦਾ। ਇੱਕ ਵਾਰ ਕਈ ਦਿਨ ਪਿੱਛੋਂ ਮੁੰਡੇ ਨੇ ਫੋਨ ਕੀਤਾ। ਉਹ ਕੰਮ ਤੇ ਸੀ, ਉਹਨੇ ਚੁੱਕ ਲਿਆ। ਮੈਨੇਜਰ ਨੇ ਕਿੰਨੀ ਵਾਰ ਉਸਨੂੰ ਕਿਹਾ ਵੀ ਸੀ ਕਿ ਕੰਮ ਤੇ ਫੋਨ ਨਹੀਂ ਵਰਤ ਸਕਦੇ। ਉਸ ਦਿਨ ਗੱਲ ਕਰਦੇ ਦੇਖ ਮੈਨੇਜਰ ਨੇ ਕਿਹਾ ਕਿ ਜੇ ਫੋਨ ਸੁਣਨ ਤੋਂ ਨਹੀਂ ਹਟਣਾ ਤਾਂ ਕੋਈ ਹੋਰ ਨੌਕਰੀ ਦੇਖ ਲਾ। ਘਰ ਵਾਲੇ ਨੂੰ ਦੱਸਿਆ ਕਿ ਐਵੇਂ ਹੋ ਗਿਆ। ਅੱਗੋਂ ਬੜਾ ਸਹਿਜ ਹੋ ਕੇ ਬੋਲਿਆ, ਚੱਲ ਕੋਈ ਨਾ, ਹੋਰ ਜੌਬ ਵੇਖ ਲਵੀਂ। ਇਸ ਗੱਲ ਤੋਂ ਉਹਨਾਂ ਦੀ ਬਹੁਤ ਬਹਿਸ ਹੋਈ।
ਕਿਉਂਕਿ ਕੁੜੀ ਨੂੰ ਪਤਾ ਸੀ ਹੋਰ ਨੌਕਰੀ ਲੱਭਣਾ ਇੰਨਾ ਆਸਾਨ ਨਹੀਂ ਹੁੰਦਾ। ਪਰ ਪੰਜਾਬ 'ਚ ਵਿਹਲੇ ਬੈਠੇ ਉਸ ਮੁੰਡੇ ਨੂੰ ਕੀ ਪਤਾ। ਉਹ ਕੁੜੀ ਇਸ ਉਥਲ-ਪੁਥਲ ਵਿੱਚ ਪਰੇਸ਼ਾਨ ਰਹਿੰਦੀ, ਪਰ ਕਿਸੇ ਕੋਲ ਆਪਣੇ ਦਿਲ ਦੀ ਗੱਲ ਨਹੀਂ ਸੀ ਕਰਦੀ। ਕਦੇ-ਕਦੇ ਗੁਣਗੁਣਾਉਂਦੀ, ਲਾਵਾਂ ਨਾਲ ਪੜ੍ਹਾਉਣ ਵਾਲਿਆ ਵੇ, ਤੂੰ ਮਨ ਸਾਡਾ ਨਾ ਪੜ੍ਹਿਆ। ਇੱਕ ਦਿਨ ਸਨੈਪਚੈਟ 'ਤੇ ਉਹਨੇ ਸਟੇਟਸ ਪਾਸ਼ ਦੀਆਂ ਲਿਖੀਆਂ ਸਤਰਾਂ ਅਪਲੋਡ ਕਰ ਦਿੱਤੀਆਂ। ਸਭ ਤੋਂ ਖਤਰਨਾਕ ਹੁੰਦਾ ਸੁਪਨਿਆਂ ਦਾ ਮਰ ਜਾਣਾ। ਉਹਦੇ ਸਟੇਟਸ 'ਤੇ ਕਿਸੇ ਨੇ ਉਹਨੂੰ ਰਿਪਲਾਈ ਕੀਤਾ ਕਿ ਤੁਸੀਂ ਉਦਾਸ ਕਿਉਂ ਰਹਿੰਦੇ ਹੋ? ਉਹਦਾ ਦਿਲ ਕੀਤਾ ਕਿ ਉਸ ਅਣਜਾਣ ਨੂੰ ਸਭ ਕੁਝ ਦੱਸ ਦੇਵੇ, ਪਰ ਉਹਨੇ ਮੈਸੇਜ ਇਗਨੋਰ ਕਰ ਦਿੱਤਾ। ਫਿਰ ਉਸ ਵੱਲੋਂ ਰੋਜ਼ ਹੀ ਮੈਸੇਜ ਆਉਣ ਲੱਗ ਪਿਆ, ਕੀ ਹੋਇਆ, ਤੁਸੀਂ ਉਦਾਸ ਕਿਉਂ ਰਹਿੰਦੇ ਹੋ? ਉਹਨੇ ਇੱਕ ਦਿਨ ਖਿਝ ਕੇ ਰੁੱਖਾ ਜਿਹਾ ਰਿਪਲਾਈ ਕੀਤਾ ਕਿ ਮੈਨੂੰ ਮੈਸੇਜ ਨਾ ਕਰਿਆ ਕਰੋ, ਮੈਂ ਪਹਿਲਾਂ ਹੀ ਬਹੁਤ ਪਰੇਸ਼ਾਨ ਹਾਂ। ਮੁੰਡੇ ਨੇ ਪੁੱਛਿਆ, ਉਹੀ ਤਾਂ ਪੁੱਛ ਰਿਹਾ, ਕਿਉਂ ਪਰੇਸ਼ਾਨ ਹੋ? ਉਸਨੇ ਡਰਦੀ ਡਰਦੀ ਨੇ ਸਾਰੀ ਗੱਲ ਲਿਖ ਦਿੱਤੀ। ਮੁੰਡੇ ਨੇ ਕਿਹਾ, ਕੋਈ ਨਾ, ਸਭ ਕੁਝ ਠੀਕ ਹੋ ਜਾਵੇਗਾ। ਕੁਝ ਆਪਣੀ ਜਾਣ ਪਹਿਚਾਣ ਦੱਸੀ ਕਿ ਮੈਂ ਉਸੇ ਸਟੋਰ 'ਚ ਕੰਮ ਕਰਦਾ ਜਿੱਥੇ ਤੁਸੀਂ ਕੰਮ ਕਰਦੇ ਹੋ। ਮੈਨੂੰ ਤੁਸੀਂ ਬੜੇ ਪਿਆਰੇ ਜਿਹੇ ਲੱਗਦੇ ਹੋ ਤੇ ਤੁਹਾਡੇ ਸਾਹਮਣੇ ਆ ਕੇ ਬੁਲਾਉਣ ਦੀ ਕਦੇ ਹਿੰਮਤ ਨਹੀਂ ਹੋਈ। ਐਵੇਂ ਗੱਲਾਂ ਕਰਦੇ ਹੋਏ ਉਹ ਰੋਜ਼ ਗੱਲਾਂ ਕਰਦੇ। ਹੁਣ ਸਟੋਰ 'ਤੇ ਵੀ ਇਕੱਠੇ ਖਾਣਾ ਖਾਂਦੇ। ਦੋਸਤ ਦੋਸਤ ਕਹਿੰਦੇ ਹੋਏ ਪਤਾ ਨਹੀਂ ਕਦੋਂ ਉਹ ਇੱਕ ਦੂਜੇ ਦੀ ਮੁਹੱਬਤ ਬਣ ਗਏ ਸੀ। ਦੋਵੇਂ ਹਾਣੋ ਹਾਣੀ ਸੀ ਤੇ ਸੋਚ ਵੀ ਮਿਲਦੀ ਸੀ। ਇੱਕ ਦਿਨ ਇੰਸਟਾ 'ਤੇ ਉਸਨੇ ਉਸ ਮੁੰਡੇ ਨਾਲ ਸਟੋਰੀ 'ਚ ਤਸਵੀਰ ਪਾ ਦਿੱਤੀ। ਉਹ ਤਸਵੀਰ ਇੰਡੀਆ ਰਹਿੰਦੇ ਹੋਏ ਘਰ ਵਾਲੇ ਨੇ ਵੇਖੀ ਤਾਂ ਨਾਲ ਦੀ ਨਾਲ ਫੋਨ ਕਰ ਲਿਆ। ਗਾਲੀ ਗਲੋਚ ਹੋਇਆ। ਕੁੜੀ ਨੇ ਸਾਰੀ ਗੱਲ ਸੱਚ-ਸੱਚ ਦੱਸ ਦਿੱਤੀ। ਘਰ ਵਾਲੇ ਨੂੰ ਦੱਸ ਦਿੱਤਾ ਕਿ ਮੈਂ ਉਸ ਮੁੰਡੇ ਨੂੰ ਪਿਆਰ ਕਰਨ ਲੱਗ ਪਈ ਹਾਂ। ਮੈਂ ਕਿਸੇ ਨੂੰ ਧੋਖੇ ਵਿੱਚ ਨਹੀਂ ਰੱਖਣਾ ਚਾਹੁੰਦੀ। ਮੈਨੂੰ ਮਾਫ਼ ਕਰ ਦੇਣਾ। ਤੁਸੀਂ ਚੱਜ ਨਾਲ ਗੱਲ ਨਹੀਂ ਸੀ ਕਰਦੇ। ਮੈਨੂੰ ਉਸ ਵੇਲੇ ਕਿਸੇ ਦੀ ਸਹਾਰੇ ਦੀ ਲੋੜ ਸੀ। ਕੱਲੀ ਜੂਝ ਰਹੀ ਸੀ ਮੈਂ। ਇਸ ਲਈ ਉਹ ਇਨਸਾਨ ਮੇਰੇ ਨਾਲ ਉਸ ਵਕਤ ਖੜ੍ਹਾ ਹੋਇਆ। ਪਰ ਤੁਸੀਂ ਸਾਡੇ ਉਲਝੇ ਹੋਏ ਰਿਸ਼ਤੇ ਨੂੰ ਸੁਲਝਾਉਣ ਦੀ ਬਜਾਏ ਫੋਨ ਬੰਦ ਕਰਕੇ ਮੇਰੇ ਤੋਂ ਮੂੰਹ ਮੋੜ ਲਿਆ। ਘਰ ਵਾਲੇ ਨੇ ਕੁੜੀ ਦੀ ਗੱਲ ਦਾ ਕੋਈ ਜਵਾਬ ਦਿੱਤੇ ਬਿਨਾਂ ਗੱਲ ਕਰਦੇ ਨੇ ਫੋਨ ਵਗਾਹ ਕੇ ਮਾਰਿਆ। ਕੁੜੀ ਕਿੰਨੇ ਦਿਨ ਲਗਾਤਾਰ ਫੋਨ ਕਰਦੀ ਰਹੀ, ਉੱਧਰੋਂ ਕੋਈ ਜਵਾਬ ਨਾ ਆਇਆ। ਇੱਕ ਦਿਨ ਉਹਨੇ ਜ਼ਿੰਦਗੀ ਤੋਂ ਹਾਰੀ ਬੈਠੀ ਨੇ ਪਰੇਸ਼ਾਨ ਹੋ ਕੇ ਆਪਣੀ ਨਬਜ਼ ਕੱਟ ਲਈ।
ਚੰਗੇ ਕਰਮਾਂ ਨੂੰ ਉਹ ਸਟੋਰ ਵਾਲਾ ਮੁੰਡਾ ਅਚਾਨਕ ਉਹਦੇ ਘਰ ਆ ਗਿਆ। ਹਸਪਤਾਲ ਦਾਖਲ ਕਰਵਾਇਆ। ਪਿੰਡ ਤੱਕ ਗੱਲ ਪੁੱਜ ਗਈ। ਗੱਲ ਸੁਣ ਕੇ ਮਾਂ ਪਿਓ ਦਾ ਮਨ ਬਲੂੰਦਰਿਆ ਗਿਆ। ਉਹਨਾਂ ਨੇ ਭੂਆ ਨੂੰ ਸਿੱਧਾ ਕਹਿ ਦਿੱਤਾ ਕਿ ਅਸੀਂ ਕੁੜੀ ਨਹੀਂ ਮਰਵਾਉਣੀ। ਆਪਣੀ ਧੀ ਨੂੰ ਕਹਿ ਦਿੱਤਾ, ਪੁੱਤ ਜਿਵੇਂ ਤੇਰਾ ਦਿਲ ਕਰਦਾ ਉਵੇਂ ਕਰ ਲਾ, ਸਾਡਾ ਹੁਣ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰਿਹਾ। ਕੁੜੀ ਦੀ ਮਰਜ਼ੀ ਆ, ਜਿਸ ਨਾਲ ਉਸਨੇ ਰਹਿਣਾ ਹੋਵੇ ਰਹਿ ਲਵੇ। ਮੁੰਡਾ ਨਸ਼ੇ ਵੀ ਤਾਂ ਕਰਦਾ, ਅਸੀਂ ਤਾਂ ਤੇਰੇ ਮੂੰਹ ਨੂੰ ਚੁੱਪ ਕਰਕੇ ਬੈਠੇ ਰਹੇ ਕਿ ਸੁਧਰ ਜਾਊਗਾ। ਸਾਡੀ ਧੀ ਨੇ ਬਥੇਰਾ ਕਿਹਾ ਸੀ ਕਿ ਮੁੰਡਾ ਨਸ਼ੇੜੀ ਆ, ਪਰ ਉਹ ਕਮਲੀ ਬੋਲ ਕੇ ਹਟ ਗਈ ਤੇ ਸਾਡੇ ਮੂੰਹ ਨੂੰ ਫਿਰ ਚੁੱਪ ਹੋ ਗਈ ਸੀ ਤੇ ਸਾਨੂੰ ਉਹਨਾਂ ਦੀ ਭਰੀ ਹੋਈ ਫੀਸ ਦਬਾ ਰਹੀ ਸੀ। ਅਸੀਂ ਕੁੜੀ ਡੋਬ ਦਿੱਤੀ ਆਪਣੀ ਤੇਰੀਆਂ ਗੱਲਾਂ 'ਚ ਆ ਕੇ। ਭੂਆ ਭਰਾ ਦੀਆਂ ਗੱਲਾਂ ਸੁਣ ਕੇ ਗੁੱਸੇ ਹੋ ਕੇ ਚਲੀ ਗਈ। ਮੁੰਡੇ ਵਾਲਿਆਂ ਨੇ ਧੋਖਾਧੜੀ ਦਾ ਕੇਸ ਦਰਜ ਕਰ ਦਿੱਤਾ ਕੁੜੀ ਵਾਲਿਆਂ ਤੇ। ਕੁੜੀ ਇੰਡੀਆ ਆਈ ਤੇ ਪੰਚਾਇਤ ਹੋਈ। ਫੈਸਲਾ ਹੋਇਆ ਕਿ ਦੋਵੇਂ ਫਿਰ ਤੋਂ ਇਕੱਠੇ ਰਹਿਣਗੇ। ਕੁੜੀ ਨੇ ਵੀ ਮਨ ਸਮਝਾ ਲਿਆ। ਤਿੰਨ ਮਹੀਨਿਆਂ ਲਈ ਇੰਡੀਆ ਆਈ। ਕੁੜੀ ਸਹੁਰੇ ਰਹਿਣ ਲੱਗੀ। ਅਣਮਨੇ ਮਨ ਨਾਲ ਫਿਰ ਤੋਂ ਕੁੜੀ ਦੀ ਜ਼ਿੰਦਗੀ ਦਾ ਸਮਝੌਤਾ ਹੋ ਗਿਆ ਸੀ। ਐਤਵਾਰ ਦੀ ਸਵੇਰ ਪੁਲਿਸ ਘਰ ਆਈ। ਖਬਰ ਦੱਸੀ ਕਿ ਉਹਨਾਂ ਦੇ ਮੁੰਡੇ ਦੀ ਨਹਿਰ ਤੇ ਲਾਸ਼ ਪਈ ਮਿਲੀ ਆ ਤੇ ਮੌਤ ਦਾ ਕਾਰਨ ਚਿੱਟੇ ਦੀ ਓਵਰਡੋਜ਼ ਆ। ਉਹ ਕੁੜੀ ਗੁੰਮਸੁੰਮ ਹੋਈ, ਉਹਨੂੰ ਸਮਝ ਨਹੀਂ ਸੀ ਆ ਰਹੀ ਕਿਸ ਨੂੰ ਕੋਸਾਂ, ਘਰਦਿਆਂ ਨੂੰ ਜਾਂ ਆਪਣੇ ਆਪ ਨੂੰ। ਵਿਹੜੇ 'ਚ ਪਈ ਘਰ ਵਾਲੇ ਦੀ ਲਾਸ਼ ਕੋਲ ਬੈਠੀ ਉਹ ਕਦੇ ਉਸ ਵੱਲ ਵੇਖਦੀ, ਕਦੇ ਥੋੜ੍ਹਾ ਜਿਹਾ ਵਧਿਆ ਹੋਇਆ ਆਪਣੇ ਪੇਟ ਵੱਲ। ਜ਼ਿੰਦਗੀ ਦਾ ਹੌਂਕਾ ਢਿੱਡ ਦਾ ਜੀਅ ਬਣ ਗਿਆ ਸੀ। ਵੱਖ ਕਿਵੇਂ ਕਰਦੀ? ਕਈ ਵਾਰ ਰਿਸ਼ਤੇ ਬਚਾਉਣ ਲਈ ਲਏ ਫੈਸਲੇ ਸਾਡਾ ਆਪਣਾ ਹੀ ਗਲ ਘੁੱਟਣ ਲੱਗ ਜਾਂਦੇ ਨੇ। ਜ਼ਿੰਦਗੀ ਦਾ ਫੈਸਲਾ ਹਮੇਸ਼ਾ ਸੋਚ ਸਮਝ ਕੇ ਲੈਣਾ ਚਾਹੀਦਾ ਹੈ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਪੰਜਾਬੀ ਕਹਾਣੀਆਂ ਚੈਨਲ ਨੂੰ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ ਤਾਂ ਕਿ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ ਜੀ।